ਤੇ ਵੀਹ ਵਿਸਵਾਸੀਆਂ ਦਾ ਜਿਹੜਾ ਇੱਕ ਵਿਸਵਾ ਹੁੰਦਾ ਹੈ।
ਇੱਕ ਕਰਮ ਨੂੰ
ਦੂਜੀ ਕਰਮ ਦੇ ਨਾਲ, ਠੀਕ ਹੈ, ਲੰਬਾਈ ਗੁਣਾ ਚੌੜਾਈ ਕਰਕੇ ਅਸੀਂ ਇਸ ਦਾ ਰਕਬਾ ਚਾਰ ਕਰਮ ਦੇ ਨਾਲ ਆਪਸ ਵਿੱਚ ਗੁਣਾ ਕਰਾਂਗੇ ਤਾਂ ਸਾਡੇ ਕੋਲ ਜਿਹੜਾ ਆਨਸਰ ਵੀਹ ਵਰਗ ਕਰਮ ਆ ਜਾਵੇਗਾ ਜਾਂ ਫਿਰ ਵੀਹ ਵਿਸਵਾਸੀ ਆ ਜਾਵੇਗਾ।
ਕਰਮ ਨੂੰ ਜਦੋਂ ਕੱਢਾਂਗੇ, ਵੀਹ ਵਿਸਵਿਆਂ ਦਾ
ਮਿਲ ਕੇ ਜਿਹੜਾ ਇੱਕ ਬਿੱਘਾ ਬਣ ਜਾਂਦਾ ਹੈ। ਵੀਹ ਵਿਸਵੇ ਬਰਾਬਰ ਹੈ ਇੱਕ ਬਿੱਘੇ ਤੇ ਪੰਜ ਵਿਸਵਿਆਂ ਦੇ ਖੇਤ ਨੂੰ ਜਾਂ ਰਕਬੇ ਨੂੰ ਜਿਹੜਾ ਅਸੀਂ ਇੱਕ ਵੱਡਾ ਕਿੱਲਾ ਕਹਿ ਸਕਦੇ ਹਾਂ।
ਤੇ ਛੇ ਬਿੱਘਾ ਵੰਡ।
ਪੰਜਾਬ ਦੇ ਵਿੱਚ ਮਿਣਤੀ ਦੀਆਂ ਇਕਾਈਆਂ ਕਨਾਲ, ਮਰਲੇ, ਬਿੱਘੇ, ਵਿਸਵੇ, ਸਰਸਾਈਆਂ, ਵਿਸਵਾਸੀਆਂ ਆਦਿ ਨੂੰ ਲੈ ਕੇ ਅਸੀਂ ਜੋ ਵੀਡੀਓ ਬਣਾ ਰਹੇ ਹਾਂ ਉਸ ਦਾ ਇਹ ਭਾਗ ਦੂਜਾ ਹੈ। ਪਹਿਲੇ ਭਾਗ ਦੇ ਵਿੱਚ ਆਪਾਂ ਗੱਲ ਕਰੀ ਸੀ ਮਰਲੇ, ਸਰਸਾਈਆਂ, ਕਨਾਲਾਂ ਦੇ ਵਿੱਚ, ਠੀਕ ਹੈ, ਅਤੇ ਏਕੜਾਂ ਦੇ ਵਿੱਚ ਕਿਵੇਂ ਜ਼ਮੀਨ ਦੀ ਮਿਣਤੀ ਕੀਤੀ ਜਾਂਦੀ ਹੈ, ਉਸ ਦੇ ਉੱਪਰ ਡਿਟੇਲ ਦੇ ਵਿੱਚ ਵੀਡੀਓ ਬਣਾਈ ਹੈ। ਜੇਕਰ ਤੁਸੀਂ ਇਹ ਵੀਡੀਓ ਨਹੀਂ ਦੇਖੀ ਤਾਂ ਉਸ ਦਾ ਲਿੰਕ ਮੈਂ ਤੁਹਾਨੂੰ ਉੱਪਰ ਆਈ ਬਟਨ ਵਿੱਚ ਜਾਂ ਫਿਰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ, ਜਾਂ ਫਿਰ ਤੁਸੀਂ ਵੀਡੀਓ ਸੈਕਸ਼ਨ ਵਿੱਚ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ। ਅਤੇ ਅੱਜ ਅਸੀਂ ਭਾਗ ਦੂਜਾ ਲੈ ਕੇ ਹਾਜ਼ਰ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜਾ ਗੱਲ ਕਰਾਂਗੇ ਉਹ ਹੈ ਜੀ ਵਿਸਵਾਸੀ, ਬਿਸਵਾ, ਬਿੱਘਾ, ਏਕੜ ਅਤੇ ਜਾਂ ਵੱਡਾ ਕਿੱਲਾ, ਠੀਕ ਹੈ। ਇਹਨਾਂ ਬਾਰੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਇਹ ਕੀ ਹੁੰਦੇ ਨੇ, ਕਿਵੇਂ ਬਣਦੇ ਨੇ, ਠੀਕ ਹੈ, ਇਹਨਾਂ ਦੀ ਮਿਣਤੀ ਕਿਵੇਂ ਹੁੰਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰੀ ਸਾਡੇ ਚੈਨਲ 'ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਪੰਜਾਬ ਦੇ ਵਿੱਚ ਖੇਤੀਬਾੜੀ ਨਾਲ ਰਿਲੇਟਡ, ਮਾਲ ਵਿਭਾਗ ਨਾਲ ਰਿਲੇਟਡ ਰਜਿਸਟਰੀਆਂ ਹੋਣ, ਠੀਕ ਹੈ, ਚਾਹੇ ਉਹ ਮਿਣਤੀ ਹੋਵੇ ਜਾਂ ਰਜਿਸਟਰੀ ਖਰਚ ਹੋਵੇ, ਹਰ ਪ੍ਰਕਾਰ ਦੀ ਜਾਣਕਾਰੀ ਇਸ ਚੈਨਲ 'ਤੇ ਤੁਸੀਂ ਲੈ ਸਕਦੇ ਹੋ। ਸੋ ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਸੋ ਸਭ ਤੋਂ ਪਹਿਲਾਂ ਬੇਸਿਕ ਜਿਹੀ ਜਾਣਕਾਰੀ ਵਿੱਘੇ ਵਿਸਵਿਆਂ ਦੇ ਸੰਬੰਧ ਵਿੱਚ, ਠੀਕ ਹੈ ਜੀ। ਇੱਕ ਵਰਗ ਕਰਮ ਦੇ ਵਿੱਚ ਇੱਕ ਵਿਸਵਾਸੀ ਹੁੰਦੀ ਹੈ ਅਤੇ ਵੀਹ ਵਿਸਵਾਸੀਆਂ ਦਾ ਜਿਹੜਾ ਇੱਕ ਵਿਸਵਾ ਹੁੰਦਾ ਹੈ। ਵੀਹ ਵਿਸਵੇ ਦਾ ਜਿਹੜਾ ਇੱਕ ਬਿੱਘਾ ਬਣ ਜਾਂਦਾ ਹੈ ਅਤੇ ਚਾਰ ਵਿੱਘੇ ਸੋਲਾਂ ਵਿਸਵਿਆਂ ਦਾ ਇੱਕ ਏਕੜ ਜਾਂ ਫਿਰ ਅੱਠ ਕਨਾਲ ਵੀ ਅਸੀਂ ਕਹਿ ਸਕਦੇ ਹਾਂ। ਛੇ ਵਿੱਘੇ ਅਤੇ ਪੰਜ ਵਿਸਵੇ ਜਿਹੜੇ ਮਿਲ ਕੇ ਇੱਕ ਵੱਡਾ ਕਿੱਲਾ ਬਣਾਉਂਦੇ ਨੇ। ਸੋ ਇਹ ਸੀ ਮਿਣਤੀ ਦੀਆਂ ਜਿਹੜੀਆਂ ਇਕਾਈਆਂ ਵਿੱਘੇ ਵਿਸਵਿਆਂ ਵਾਲੀ ਜ਼ਮੀਨ ਜਿੱਥੇ ਅਸੀਂ ਇਕਾਈਆਂ ਦੀ ਵਰਤੋਂ ਕਰਦੇ ਹਾਂ। ਕਈ ਥਾਂ ਕਨਾਲ ਮਰਲਿਆਂ ਵਿੱਚ ਮਿਣਤੀ ਕੀਤੀ ਜਾਂਦੀ ਹੈ ਅਤੇ ਕਈ ਥਾਂ ਵਿੱਘੇ ਵਿਸਵਿਆਂ ਦੇ ਵਿੱਚ। ਹੁਣ ਆਪਾਂ ਇਕੱਲੇ ਇਕੱਲੇ ਬਾਰੇ ਡਿਟੇਲ ਵਿੱਚ ਉਦਾਹਰਨਾਂ ਸਹਿਤ ਸਮਝਦੇ ਹਾਂ। ਵਿੱਘੇ ਵਿਸਵਿਆਂ ਦੇ ਵਿੱਚ ਪੈਮਾਇਸ਼ ਦੀ ਮੁੱਢਲੀ ਇਕਾਈ ਨੂੰ ਵਿਸਵਾਸੀ ਕਿਹਾ ਜਾਂਦਾ ਹੈ। ਇੱਕ ਵਰਗ ਕਰਮ ਦਾ ਦੂਜਾ ਨਾਂ ਹੀ ਵਿਸਵਾਸੀ ਹੁੰਦਾ ਹੈ। ਜੇਕਰ ਇੱਕ ਉਦਾਹਰਨ ਦੇ ਤੌਰ 'ਤੇ ਸਮਝੀਏ ਤਾਂ ਅਸੀਂ ਇੱਕ ਇੱਥੇ ਸਰਕਲ ਲੈਂਦੇ ਹਾਂ, ਜਿਸ ਨੂੰ ਅਸੀਂ ਇੱਕ ਖੇਤ ਮੰਨ ਲੈਂਦੇ ਹਾਂ, ਜਿਸ ਦੀ ਲੰਬਾਈ ਇੱਕ ਕਰਮ ਹੈ ਅਤੇ ਚੌੜਾਈ ਵੀ ਜਿਹੜੀ ਇੱਕ ਕਰਮ ਹੈ। ਜਦੋਂ ਅਸੀਂ ਇਸ ਦਾ ਰਕਬਾ ਕੱਢਾਂਗੇ ਤਾਂ ਇੱਕ ਕਰਮ ਨੂੰ ਦੂਜੀ ਕਰਮ ਦੇ ਨਾਲ, ਠੀਕ ਹੈ, ਲੰਬਾਈ ਗੁਣਾ ਚੌੜਾਈ ਕਰਕੇ ਅਸੀਂ ਇਸ ਦਾ ਰਕਬਾ ਕੱਢਾਂਗੇ। ਤਾਂ ਇੱਕ ਕਰਮ ਨੂੰ ਜਦੋਂ ਅਸੀਂ ਇੱਕ ਕਰਮ ਦੇ ਨਾਲ ਗੁਣਾ ਕਰਾਂਗੇ ਤਾਂ ਸਾਡੇ ਕੋਲੇ ਇੱਕ ਵਰਗ ਕਰਮ ਹੀ ਰਹਿ ਜਾਵੇਗਾ। ਇੱਕ ਵਰਗ ਕਰਮ ਬਰਾਬਰ ਹੈ ਇੱਕ ਵਿਸਵਾਸੀ, ਮਤਲਬ ਕਿ ਇੱਕ ਕਰਮ ਚੌੜਾ ਅਤੇ ਇੱਕ ਕਰਮ ਲੰਬਾ ਖੇਤ ਹੈ ਜਿਹੜਾ ਉਹ ਇੱਕ ਵਿਸਵਾਸੀ ਕਹਿ ਕਹਿਲਾਉਂਦਾ ਹੈ। ਠੀਕ ਹੈ ਜੀ। ਸੋ ਇਸੇ ਸੰਬੰਧ ਵਿੱਚ ਅਸੀਂ ਜੇਕਰ ਇੱਕ ਹੋਰ ਉਦਾਹਰਨ ਲਈਏ ਤਾਂ ਮੰਨ ਲਓ ਸਾਡੇ ਕੋਲ ਇੱਕ ਹੋਰ ਖੇਤ ਹੈ ਜਿਸ ਦੀ ਲੰਬਾਈ ਛੇ ਕਰਮ ਹੈ ਅਤੇ ਚੌੜਾਈ ਜਿਹੜੀ ਤਿੰਨ ਕਰਮ ਹੈ। ਜਦੋਂ ਅਸੀਂ ਹੁਣ ਇਸ ਦਾ ਰਕਬਾ ਕੱਢਾਂਗੇ ਤਾਂ ਲੰਬਾਈ ਗੁਣਾ ਚੌੜਾਈ ਕਰਾਂਗੇ। ਠੀਕ ਹੈ। ਜਦੋਂ ਲੰਬਾਈ ਚੌੜਾਈ ਨੂੰ ਆਪਸ ਵਿੱਚ ਗੁਣਾ ਕਰਾਂਗੇ, ਭਾਵ ਛੇ ਕਰਮ ਗੁਣਾ ਤਿੰਨ ਕਰਮ, ਤਾਂ ਸਾਡੇ ਕੋਲ ਅਠਾਰਾਂ ਕ ਵਰਗ ਕਰਮ ਜਿਹੜਾ ਇੱਥੇ ਰਕਬਾ ਆ ਜਾਵੇਗਾ। ਸੋ ਅਠਾਰਾਂ ਵਰਗ ਕਰਮ ਮਤਲਬ ਹੈ ਅਠਾਰਾਂ ਵਿਸਵਾਸੀਆਂ, ਮਤਲਬ ਕਿ ਇੱਕ ਵਰਗ ਕਰਮ ਦੀ ਇੱਕ ਵਿਸਵਾਸੀ ਹੋ ਗਈ ਅਤੇ ਅਠਾਰਾਂ ਦੀਆਂ ਅਠਾਰਾਂ ਵਿਸਵਾਸੀਆਂ ਹੋ ਗਈਆਂ। ਅਤੇ ਹੁਣ ਗੱਲ ਕਰਦੇ ਅੱਗੇ ਆਪਾਂ ਵਿਸਵੇ ਦੇ ਬਾਰੇ। ਵੀਹ ਵਰਗ ਕਰਮ ਜਾਂ ਵੀਹ ਵਿਸਵਾਸੀਆਂ ਨੂੰ ਇੱਕ ਵਿਸਵਾ ਕਿਹਾ ਜਾਂਦਾ ਹੈ। ਠੀਕ ਹੈ ਜੀ। ਵੀਹ ਵਰਗ ਕਰਮ ਜਾਂ ਵੀਹ ਵਿਸਵਾਸੀਆਂ ਨੂੰ ਇੱਕ ਵਿਸਵਾ ਕਿਹਾ ਜਾਂਦਾ ਹੈ। ਵੀਹ ਵਿਸਵਾਸੀਆਂ ਬਰਾਬਰ ਹੈ ਇੱਕ ਵਿਸਵਾ। ਜੇਕਰ ਅਸੀਂ ਇੱਕ ਉਦਾਹਰਨ ਲਈਏ ਤਾਂ ਸਾਡੇ ਕੋਲ ਇੱਕ ਖੇਤ ਹੈ, ਮੰਨ ਲਓ ਪੰਜ ਕਰਮ ਚੌੜਾ ਹੈ ਅਤੇ ਚਾਰ ਕਰਮ ਜਿਹੜਾ ਲੰਬਾ ਹੈ, ਜਾਂ ਇੰਝ ਕਹਿ ਲਓ ਕਿ ਚਾਰ ਕਰਮ ਚੌੜਾ ਹੈ ਅਤੇ ਪੰਜ ਕਰਮ ਜਿਹੜਾ ਉਹ ਲੰਬਾ ਹੈ। ਜਦੋਂ ਅਸੀਂ ਇਸ ਦਾ ਰਕਬਾ ਕੱਢਾਂਗੇ, ਤੁਹਾਨੂੰ ਦੱਸਿਆ ਕਿ ਲੰਬਾਈ ਗੁਣਾ ਚੌੜਾਈ ਕਰਕੇ ਕੱਢਦੇ ਹਾਂ, ਤਾਂ ਅਸੀਂ ਪੰਜ ਕਰਮ ਨੂੰ ਜਦੋਂ ਚਾਰ ਕਰਮ ਦੇ ਨਾਲ ਆਪਸ ਵਿੱਚ ਗੁਣਾ ਕਰਾਂਗੇ ਤਾਂ ਸਾਡੇ ਕੋਲ ਜਿਹੜਾ ਆਨਸਰ ਵੀਹ ਵਰਗ ਕਰਮ ਆ ਜਾਵੇਗਾ ਜਾਂ ਫਿਰ ਵੀਹ ਵਿਸਵਾਸੀਆਂ ਆ ਜਾਵੇਗਾ, ਕਿਉਂਕਿ ਇੱਕ ਵਰਗ ਕਰਮ ਨੂੰ ਹੀ ਜਿਹੜਾ ਅਸੀਂ ਇੱਕ ਵਿਸਵਾਸੀ ਮੰਨਦੇ ਹਾਂ। ਵੀਹ ਵਿਸਵਾਸੀਆਂ ਦਾ ਜਿਹੜਾ ਅਸੀਂ ਇੱਕ ਵਿਸਵਾ ਮੰਨਾਂਗੇ। ਠੀਕ ਹੈ ਜੀ। ਕਰਮ ਬਾਏ ਕਰਮ ਦਾ ਜਿਹੜਾ ਇੱਕ ਵਿਸਵਾਸੀ ਮੰਨਦੇ ਹਾਂ ਅਤੇ ਵੀਹ ਵਿਸਵਾਸੀਆਂ ਦਾ ਜਿਹੜਾ ਇੱਕ ਵਿਸਵਾ ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਜੇਕਰ ਅਸੀਂ ਇੱਕ ਹੋਰ ਉਦਾਹਰਨ ਲਈਏ ਤਾਂ ਮੰਨ ਲਓ ਸਾਡੇ ਕੋਲ ਇੱਕ ਦੂਸਰਾ ਖੇਤ ਹੈ ਜਿਸ ਦੀ ਲੰਬਾਈ ਹੈ ਬਾਰਾਂ ਕਰਮ ਅਤੇ ਚੌੜਾਈ ਹੈ ਦਸ ਕਰਮ। ਜਦੋਂ ਅਸੀਂ ਲੰਬਾਈ ਗੁਣਾ ਚੌੜਾਈ ਕਰਕੇ ਇਹਨਾਂ ਦਾ ਉਸ ਦਾ ਖੇਤਰਫਲ ਕੱਢਾਂਗੇ ਤਾਂ ਸਾਡੇ ਕੋਲੇ ਵੀਹ ਕਰਮ ਗੁਣਾ ਦਸ ਕਰਮ ਬਰਾਬਰ ਹੈ ਇੱਕ ਸੌ ਵੀਹ ਵਰਗ ਕਰਮ ਸਾਡੇ ਕੋਲੇ ਆ ਜਾਵੇਗਾ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਇੱਕ ਸੌ ਵੀਹ ਵਿਸਵਾਸੀਆਂ, ਕਿਉਂਕਿ ਕਰਮ ਬਾਈ ਕਰਮ ਦੀ ਜਿਹੜੀ ਇੱਕ ਵਿਸਵਾਸੀ ਹੁੰਦੀ ਹੈ ਅਤੇ ਸਾਡੇ ਕੋਲ ਇੱਥੇ ਵੀਹ ਵਿਸਵਾਸੀਆਂ ਆ ਗਈਆਂ। ਇਸੇ ਤਰ੍ਹਾਂ ਹੀ ਤੁਹਾਨੂੰ ਦੱਸਿਆ ਹੈ ਕਿ ਵੀਹ ਵਿਸਵਾਸੀਆਂ ਦਾ ਜਿਹੜਾ ਸਾਡੇ ਕੋਲ ਇੱਕ ਵਿਸਵਾ ਹੁੰਦਾ ਹੈ ਅਤੇ ਇੱਕ ਸੌ ਵੀਹ ਵਿਸਵਾਸੀਆਂ ਦੇ ਇੱਥੇ ਸਾਡੇ ਕੋਲੇ ਜਿਹੜੇ ਛੇ ਵਿਸਵੇ ਬਣ ਜਾਣਗੇ। ਕਿਵੇਂ ਬਣਨਗੇ? ਜਦੋਂ ਅਸੀਂ ਇੱਕ ਸੌ ਵੀਹ ਵਿਸਵਾਸੀਆਂ ਨੂੰ ਵੀਹ 'ਤੇ ਵੰਡਾਂਗੇ, ਭਾਗ ਕਰਾਂਗੇ, ਤਾਂ ਸਾਡੇ ਕੋਲੇ ਛੇ ਵਿਸਵੇ ਬਣ ਜਾਣਗੇ। ਇਸੇ ਤਰ੍ਹਾਂ ਹੀ ਵਿਸਵੇ ਬਣਾਉਣ ਦੇ ਲਈ ਕੀ ਫਾਰਮੂਲਾ ਹੈ ਜੀ? ਜਿੰਨੇ ਸਾਡੇ ਕੋਲ ਵਿਸਵਾਸੀ ਆ ਜਾਣ ਉਸ ਨੂੰ ਵੀਹ 'ਤੇ ਭਾਗ ਕਰ ਦਿਓ, ਵੰਡ ਕਰ ਦਿਓ, ਡਿਵਾਈਡ ਕਰ ਦਿਓ। ਠੀਕ ਹੈ ਜੀ। ਤਾਂ ਸਾਡੇ ਕੋਲ ਜੋ ਆਨਸਰ ਆਵੇਗਾ ਉਹ ਵਿਸਵੇ ਬਣ ਜਾਣਗੇ। ਜਿਵੇਂ ਤੁਹਾਨੂੰ ਦੱਸਿਆ ਹੈ ਕਿ ਵੀਹ ਵਿਸਵਾਸੀਆਂ ਦਾ ਇੱਕ ਵਿਸਵਾ ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਵੀਹ ਵਿਸਵਿਆਂ ਦਾ ਮਿਲ ਕੇ ਜਿਹੜਾ ਇੱਕ ਬਿੱਘਾ ਬਣ ਜਾਂਦਾ ਹੈ। ਵੀਹ ਵਿਸਵੇ ਬਰਾਬਰ ਹੈ ਇੱਕ ਬਿੱਘਾ। ਜੇਕਰ ਅਸੀਂ ਇਸ ਨੂੰ ਇੱਕ ਉਦਾਹਰਨ ਦੇ ਤੌਰ 'ਤੇ ਸਮਝੀਏ ਤਾਂ ਅਸੀਂ ਇੱਕ ਖੇਤ ਲੈ ਲੈਂਦੇ ਹਾਂ ਜਿਸ ਦੀ ਲੰਬਾਈ ਵੀ ਵੀਹ ਕਰਮ ਹੈ ਅਤੇ ਚੌੜਾਈ ਵੀ ਵੀਹ ਕਰਮ ਹੈ। ਭਾਵ ਕਿ ਵੀਹ ਕਰਮ ਚੌੜਾ ਅਤੇ ਵੀਹ ਕਰਮ ਲੰਬਾ ਜਿਹੜਾ ਖੇਤ ਹੋਵੇਗਾ ਉਹ ਇੱਕ ਬਿੱਘਾ ਕਹਿਲਾਏਗਾ, ਕਿਉਂਕਿ ਵੀਹ ਗੁਣਾ ਵੀਹ ਕਰਮ ਕਰਾਂਗੇ ਤਾਂ ਸਾਡੇ ਕੋਲ ਚਾਰ ਸੌ ਵਰਗ ਕਰਮ ਆ ਜਾਵੇਗਾ, ਜਾਂ ਫਿਰ ਅਸੀਂ ਚਾਰ ਸੌ ਵਿਸਵਾਸੀਆਂ ਵੀ ਕਹਿ ਸਕਦੇ ਹਾਂ। ਸੋ ਵੀਹ ਵਿਸਵਾਸੀਆਂ ਦਾ ਅਸੀਂ ਤੁਹਾਨੂੰ ਦੱਸਿਆ ਹੈ ਕਿ ਇੱਕ ਵਿਸਵਾ ਹੁੰਦਾ ਹੈ, ਅਤੇ ਜਦੋਂ ਚਾਰ ਸੌ ਵਿਸਵਾਸੀਆਂ ਨੂੰ ਅਸੀਂ ਵੀਹ 'ਤੇ ਵੰਡਾਂਗੇ ਤਾਂ ਸਾਡੇ ਕੋਲੇ ਵੀਹ ਵਿਸਵੇ ਆ ਜਾਣਗੇ। ਅਤੇ ਉੱਪਰ ਤੁਹਾਨੂੰ ਦੱਸਿਆ ਹੈ ਕਿ ਵੀਹ ਵਿਸਵਿਆਂ ਦਾ ਜਿਹੜਾ ਇੱਕ ਬਿੱਘਾ ਹੁੰਦਾ ਹੈ। ਇਸੇ ਤਰ੍ਹਾਂ ਹੀ ਵੀਹ ਕਰਮਾ ਲੰਮਾ ਅਤੇ ਵੀਹ ਕਰਮਾ ਚੌੜੇ ਖੇਤ ਨੂੰ ਅਸੀਂ ਇੱਕ ਵਿੱਘੇ ਦਾ ਨਾਂ ਦੇ ਸਕਦੇ ਹਾਂ। ਇਸੇ ਸੰਬੰਧ ਵਿੱਚ ਜੇਕਰ ਅਸੀਂ ਇੱਕ ਹੋਰ ਉਦਾਹਰਨ ਦੇਖੀਏ ਤਾਂ ਮੰਨ ਲਓ ਸਾਡੇ ਕੋਲ ਇੱਕ ਖੇਤ ਹੈ ਜਿਸ ਦੀ ਲੰਬਾਈ ਹੈ ਚਾਲੀ ਕਰਮ ਅਤੇ ਚੌੜਾਈ ਹੈ ਜਿਹੜੀ ਤੀਹ ਕਰਮ ਹੈ। ਜਦੋਂ ਅਸੀਂ ਇਸ ਦਾ ਖੇਤਰਫਲ ਕੱਢਾਂਗੇ ਤਾਂ ਲੰਬਾਈ ਗੁਣਾ ਚੌੜਾਈ ਕਰਕੇ ਕੱਢਾਂਗੇ। ਚਾਲੀ ਕਰਮ ਗੁਣਾ ਤੀਹ ਕਰਮ ਬਰਾਬਰ ਹੈ ਬਾਰਾਂ ਸੌ ਵਰਗ ਕਰਮ ਜਿਹੜਾ ਇੱਥੇ ਆ ਸਾਡੇ ਕੋਲ ਆ ਜਾਵੇਗਾ। ਸੋ ਇੱਕ ਵਰਗ ਕਰਮ ਨੂੰ ਜਿਹੜਾ ਅਸੀਂ ਕਹਿ ਦਿੰਦੇ ਹਾਂ, ਇੱਕ ਵਰਗ ਕਰਮ ਚੌੜਾ ਅਤੇ ਇੱਕ ਵਰਗ ਕਰਮ ਲੰਮੇ ਖੇਤ ਨੂੰ ਅਸੀਂ ਜਿਹੜਾ ਇੱਕ ਵਿਸਵਾਸੀ ਦਾ ਨਾਮ ਦੇ ਦਿੰਦੇ ਹਾਂ। ਅਤੇ ਇੱਥੇ ਤੁਹਾਡੇ ਕੋਲ ਸਾਡੇ ਕੋਲ ਹੈ ਜਿਹੜਾ ਬਾਰਾਂ ਸੌ ਵਿਸਵਾਸੀ ਆਨਸਰ ਆਇਆ ਹੈ। ਬਾਰਾਂ ਸੌ ਵਰਗ ਕਰਮ ਕਹਿ ਦਈਏ ਜਾਂ ਬਾਰਾਂ ਸੌ ਵਿਸਵਾਸੀਆਂ ਇੱਕੋ ਗੱਲ ਹੈ, ਅਤੇ ਵੀਹ ਵਿਸਵਾਸੀਆਂ ਦਾ ਜਿਹੜਾ ਇੱਕ ਵਿਸਵਾ ਹੁੰਦਾ ਹੈ। ਸੋ ਬਾਰਾਂ ਸੌ ਵਿਸਵਾਸੀਆਂ ਦੇ ਵਿਸਵੇ ਬਣਾਉਣ ਦੇ ਲਈ ਅਸੀਂ ਇਸ ਨੂੰ ਵੀਹ 'ਤੇ ਭਾਗ ਕਰ ਦਾਂਗੇ। ਵੀਹ 'ਤੇ ਭਾਗ ਕਰਨ ਦੇ ਨਾਲ ਸਾਡੇ ਕੋਲ ਜਿਹੜਾ ਸੱਠ ਵਿਸਵੇ ਆਨਸਰ ਆ ਗਿਆ ਹੈ। ਸੋ ਇਸੇ ਤਰ੍ਹਾਂ ਤੁਹਾਨੂੰ ਦੱਸਿਆ ਹੈ ਕਿ ਵੀਹ ਵਿਸਵਿਆਂ ਦਾ ਜਿਹੜਾ ਇੱਕ ਬਿੱਘਾ ਹੁੰਦਾ ਹੈ। ਇਸੇ ਤਰ੍ਹਾਂ ਹੀ ਬਿੱਘਾ ਬਣਾਉਣ ਦੇ ਲਈ ਅਸੀਂ ਇਸ ਨੂੰ ਜਿਹੜਾ ਸੱਠ ਵਿਸਵੇ ਨੂੰ ਫਿਰ ਤੋਂ ਵੀਹ 'ਤੇ ਵੰਡ ਕਰ ਦਾਂਗੇ ਤਾਂ ਸਾਡੇ ਕੋਲੇ ਤਿੰਨ ਆਨਸਰ ਆ ਜਾਵੇਗਾ, ਭਾਵ ਕਿ ਤਿੰਨ ਬਿੱਘੇ ਆ ਜਾਣਗੇ। ਇਸੇ ਤਰ੍ਹਾਂ ਅਸੀਂ ਜਿਹੜੇ ਬਿੱਘੇ ਬਣਾ ਸਕਦੇ ਹਾਂ। ਅਤੇ ਹੁਣ ਗੱਲ ਕਰਦੇ ਹਾਂ ਵੱਡੇ ਕਿੱਲਿਆਂ ਦੇ ਬਾਰੇ। ਹਾਂਜੀ ਦੋਸਤੋ, ਹੁਣ ਗੱਲ ਕਰਦੇ ਹਾਂ ਵੱਡੇ ਕਿੱਲੇ ਦੇ ਬਾਰੇ। ਵੱਡੇ ਕਿੱਲਿਆਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਛੇ ਬਿੱਘੇ ਅਤੇ ਪੰਜ ਵਿਸਵਿਆਂ ਦੇ ਖੇਤ ਨੂੰ ਜਾਂ ਰਕਬੇ ਨੂੰ ਜਿਹੜਾ ਅਸੀਂ ਇੱਕ ਵੱਡਾ ਕਿੱਲਾ ਕਹਿ ਸਕਦੇ ਹਾਂ। ਮੰਨ ਲਓ ਸਾਡੇ ਕੋਲ ਜਿਹੜਾ ਪੰਜਾਹ ਕਰਮ ਲੰਬਾਈ ਹੈ ਅਤੇ ਜਿਹੜਾ ਪੰਜਾਹ ਕਰਮ ਹੀ ਚੌੜਾਈ ਹੈ ਦਾ ਇੱਕ ਖੇਤ ਹੈ, ਠੀਕ ਹੈ। ਜਦੋਂ ਅਸੀਂ ਇਸ ਨੂੰ ਪੰਜਾਹ ਬਾਏ ਪੰਜਾਹ ਵਰਗ ਕਰਮ ਆਪਸ ਦੇ ਵਿੱਚ ਗੁਣਾ ਕਰਾਂਗੇ, ਠੀਕ ਹੈ, ਮਲਟੀਪਲਾਈ ਕਰਾਂਗੇ ਤਾਂ ਸਾਡੇ ਕੋਲੇ ਪੱਚੀ ਸੌ ਵਰਗ ਕਰਮ ਆ ਜਾਵੇਗਾ, ਭਾਵ ਕਿ ਪੱਚੀ ਸੌ ਵਿਸਵਾਸੀਆਂ। ਤੁਹਾਨੂੰ ਦੱਸਿਆ ਹੈ ਕਿ ਕਰਮ ਬਾਏ ਕਰਮ ਦੀ ਜਿਹੜਾ ਸਾਡਾ ਖੇਤ ਹੁੰਦਾ ਉਸ ਨੂੰ ਅਸੀਂ ਇੱਕ ਵਿਸਵਾਸੀ ਦਾ ਨਾਂ ਦਿੰਦੇ ਹਾਂ। ਅਤੇ ਅਸੀਂ ਪੰਜਾਹ ਬਾਏ ਪੰਜਾਹ ਕਰਮ ਦੀ ਜਦੋਂ ਆਪਸ ਵਿੱਚ ਗੁਣਾ ਕਰੀ ਹੈ ਸਾਡੇ ਕੋਲੇ ਪੱਚੀ ਸੌ ਵਰਗ ਕਰਮ ਆਇਆ ਹੈ, ਭਾਵ ਕਿ ਪੱਚੀ ਸੌ ਵਿਸਵਾਸੀ ਆਈਆਂ ਹਨ। ਅਤੇ ਵਿਸਵਾਸੀਆਂ ਤੋਂ ਅਸੀਂ ਵਿਸਵੇ ਬਣਾਉਣ ਦੇ ਲਈ ਕੀ ਕਰਦੇ ਹਾਂ, ਉਸ ਨੂੰ ਵੀਹ 'ਤੇ ਵੰਡ ਦਿੰਦੇ ਹਾਂ, ਕਿਉਂਕਿ ਵੀਹ ਜਿਹੜਾ ਵਿਸਵਾਸੀਆਂ ਦਾ ਇੱਕ ਵਿਸਵਾ ਹੁੰਦਾ ਹੈ। ਜਦੋਂ ਪੱਚੀ ਸੌ ਵਿਸਵਾਸੀਆਂ ਨੂੰ ਅਸੀਂ ਵੀਹ 'ਤੇ ਵੰਡਦੇ ਹਾਂ ਤਾਂ ਸਾਡੇ ਕੋਲੇ ਜਿਹੜਾ ਇੱਕ ਸੌ ਪੱਚੀ ਵਿਸਵੇ ਆ ਜਾਣਗੇ। ਅਤੇ ਹੁਣ ਵਿਸਵਿਆਂ ਤੋਂ ਜਿਹੜੇ ਅਸੀਂ ਬਿੱਘੇ ਬਣਾਉਣੇ ਆ ਉਹ ਕਿਵੇਂ ਬਣਾਉਣੇ ਆ ਜੀ? ਕਿਉਂਕਿ ਵੀਹ ਵਿਸਵਿਆਂ ਦਾ ਇੱਕ ਵਿੱਘਾ ਹੁੰਦਾ ਹੈ, ਤਾਂ ਇਸੇ ਤਰ੍ਹਾਂ ਅਸੀਂ ਇੱਕ ਸੌ ਪੱਚੀ ਵਿਸਵਿਆਂ ਨੂੰ ਜਿਹੜਾ ਵੀਹ 'ਤੇ ਫਿਰ ਤੋਂ ਵੰਡ ਕਰ ਦਾਂਗੇ, ਤਾਂ ਸਾਡੇ ਕੋਲੇ ਜਿਹੜੇ ਇੱਥੇ ਛੇ ਵਿੱਘੇ ਅਤੇ ਪੰਜ ਵਿਸਵੇ ਆ ਜਾਣਗੇ। ਠੀਕ ਹੈ ਜੀ, ਛੇ ਵਿੱਘੇ ਅਤੇ ਪੰਜ ਵਿਸਵਿਆਂ ਦਾ ਜਿਹੜਾ ਇੱਕ ਵੱਡਾ ਕਿੱਲਾ ਹੁੰਦਾ ਹੈ। ਠੀਕ ਹੈ ਜੀ, ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਜਿਹੜਾ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਉਹ ਜੀ ਪੱਕੇ ਵਿੱਘਿਆਂ ਦੇ ਸੰਬੰਧੀ ਦੇਵਾਂਗੇ। ਚੈਨਲ ਦੇ ਨਾਲ ਜੁੜੇ ਰਹੋ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।